ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. ਅੱਜ ਦਾ ਵਲੌਗ ਬੇਹੱਦ ਇੰਪੋਰਟੈਂਟ ਹੈ, ਤੁਹਾਨੂੰ ਕਾਫੀ ਪੋਜ਼ਿਟਿਵ ਕਰ ਸਕਦਾ ਹੈ, ਕਿਉਂਕਿ ਲਿਬਰਲਸ ਨੇ ਆਪਣੇ Immigration ਪਲਾਨ ਨੂੰ ਲੈ ਕੇ ਜੋ ਪ੍ਰੋਮਿਸ ਕੀਤਾ ਹੈ, ਉਸ ਦਾ ਅੰਕੜਾ ਜਿਹੜਾ ਉਹ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਹੈ। ਇੱਕ ਰਿਪੋਰਟ ਸ਼ੇਅਰ ਕਰਨੀ ਹੈ ਜੋ ਤੁਹਾਡੇ ਸਾਰਿਆਂ ਵਾਸਤੇ ਬਹੁਤ ਇੰਪੋਰਟੈਂਟ ਹੈ, ਭਾਵੇਂ ਤੁਸੀਂ ਕੈਨੇਡਾ ਵਿੱਚ ਕਿਸੇ ਵੀ ਸਟੇਟਸ ਦੇ ਵਿੱਚ ਹੈਗੇ ਹੋ। ਤੁਹਾਡੇ ਲਈ ਇਹ ਇੰਪੋਰਟੈਂਟ ਵੀਡੀਓ ਹੋਣ ਵਾਲੀ ਹੈ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਕੈਨੇਡਾ ਨੇ ਦਰਅਸਲ ਆਪਣੇ PR ਦੇ ਪ੍ਰੋਗਰਾਮ, ਟੈਂਪਰੇਰੀ ਰੈਜ਼ੀਡੈਂਸ ਦੇ ਪ੍ਰੋਗਰਾਮ ਤੇ ਹੋਰ Immigration ਨੂੰ ਲੈ ਕੇ ਜੋ ਪ੍ਰੋਮਿਸ ਕੀਤੇ ਹੈ, ਬਕਾਇਦਾ ਤੌਰ ਤੇ ਅੰਕੜਿਆਂ ਦੇ ਹਿਸਾਬ ਦੇ ਨਾਲ ਉਹ ਪੋਜ਼ਿਟਿਵ ਹੈ, ਨੈਗੇਟਿਵ ਹੈ, ਕੈਨੇਡਾ ਦੇ ਪੱਖ ਤੋਂ ਕਿਵੇਂ ਹੈ ਤੇ ਆਮ ਇਮੀਗ੍ਰੈਂਟ ਦੇ ਪੱਖ ਤੋਂ ਕਿਵੇਂ ਹੈ, ਉਸ ਨੂੰ ਲੈ ਕੇ ਇੱਕ ਰਿਪੋਰਟ ਪਬਲਿਸ਼ ਹੋਈ ਹੈ। ਸਭ ਤੋਂ ਪਹਿਲਾਂ ਆਪਾਂ PR ਤੋਂ ਸ਼ੁਰੂਆਤ ਕਰਾਂਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਿੰਦਾ ਹੈ ਕਿ ਜਿਹੜਾ ਕੈਨੇਡਾ ਦਾ 2025 ਦੇ ਵਿੱਚ ਐਸਟੀਮੇਟਡ ਪੋਪੂਲੇਸ਼ਨ ਦਾ ਅੰਕੜਾ ਹੈ, ਉਹ 41.5 ਮਿਲੀਅਨ ਹੈ। 41.5 ਮਿਲੀਅਨ, ਯਾਨੀ ਕਿ 4 ਕਰੋੜ 15 ਲੱਖ ਦੇ ਕਰੀਬ ਜਿਹੜੇ ਆ ਉਹ ਕੈਨੇਡਾ ਦੇ ਵਿੱਚ ਟੋਟਲ ਪੋਪੂਲੇਸ਼ਨ ਹੈਗੀ ਹੈ। ਹੁਣ ਇਹਦੇ ਵਿੱਚੋਂ ਉਹਨਾਂ ਨੇ ਜਿਹੜਾ ਪ੍ਰੋਮਿਸ ਕੀਤਾ, ਉਹ ਇਹ ਟਾਰਗੇਟ ਰੱਖਿਆ ਕਿ ਭਈ 2027 ਤੱਕ ਅਸੀਂ ਜਿਹੜੀ ਇਹ ਪੋਪੂਲੇਸ਼ਨ ਹੈ, ਉਹਦਾ ਸਿਰਫ 1% ਹਿੱਸਾ ਜਿਹੜਾ ਹੈ, ਯਾਨੀ ਕਿ 1% ਹੀ ਜਿਹੜਾ ਹੈ ਉਹਨਾਂ ਨੂੰ PR ਕਰਾਂਗੇ, ਯਾਨੀ ਕਿ ਟੋਟਲ ਜਿਹੜੀ ਪੋਪੂਲੇਸ਼ਨ ਹੈ ਉਹਦਾ 1% ਹੀ ਅਸੀਂ PR ਕਰਿਆ ਕਰਾਂਗੇ। ਜੇ ਉਹਦਾ 1% ਵੀ ਆਪਾਂ ਲਗਾ ਲੈਂਦੇ ਆ ਤਾਂ ਵੀ ਤਕਰੀਬਨ 4,10,000 ਦੇ ਕਰੀਬ ਜਿਹੜੇ ਲੋਕ ਹੈ ਉਹ ਹਰ ਸਾਲ PR ਹੋ ਸਕਦੇ ਨੇ। ਤੇ ਜਿਹੜਾ ਟਾਰਗੇਟ ਪਹਿਲਾਂ ਤੋਂ ਹੀ ਅਨਾਉਂਸ ਹੋਇਆ ਪਿਆ ਹੈ 2025 ਨੂੰ ਲੈ ਕੇ 3,95,000, 2026 ਦੇ ਵਿੱਚ 3,80,000, 2027 ਦੇ ਵਿੱਚ 3,65,000, ਉਹ ਪਹਿਲੇ ਹੀ 1% ਤੋਂ ਥੱਲੇ ਹੈ। ਸੋ ਉਹਦੇ ਵਿੱਚ ਕੋਈ ਚੇਂਜਸ ਨਹੀਂ ਹੋ ਸਕਦਾ ਜਾਂ ਨਹੀਂ ਹੋਣ ਵਾਲਾ, ਹੋ ਸਕਦਾ ਹੈ ਪਰ ਹੋਣ ਵਾਲਾ ਨਹੀਂ ਹੈ, ਫਿਲਹਾਲ ਦੀ ਘੜੀ ਨਹੀਂ ਹੋ ਰਿਹਾ, 2025 ਤੇ ਨਹੀਂ ਹੋ ਰਿਹਾ, ਪਰ ਆਉਣ ਵਾਲੇ 2026 ਦੇ ਵਿੱਚ ਜਦੋਂ 26, 27 ਤੇ 28 ਦਾ ਅੰਕੜਾ ਗਵਰਨਮੈਂਟ ਪੇਸ਼ ਕਰੇਗੀ ਤਾਂ ਉਹਦੇ ਵਿੱਚ ਮੇਬੀ ਹੋ ਸਕਦਾ ਕਿ ਇਸ ਨੂੰ ਲੈ ਕੇ ਕੁਝ ਚੇਂਜਸ ਕੀਤੇ ਜਾਣ, ਪਰ ਇਹ ਸਫੀਸ਼ੀਐਂਟ ਆ, ਮੈਨੂੰ ਨਹੀਂ ਲੱਗਦਾ ਕਿ ਐਦੋਂ ਅੰਕੜਾ ਘਟਾਇਆ ਜਾਵੇਗਾ। ਇਸ ਤੋਂ ਅੰਕੜਾ ਥੋੜਾ ਬਹੁਤਾ ਵਧਾਇਆ ਜਾ ਸਕਦਾ, 4 ਲੱਖ ਦੇ ਕਰੀਬ ਵੀ ਕੀਤਾ ਜਾ ਸਕਦਾ, ਕਿਉਂਕਿ ਉਹਨਾਂ ਨੇ ਜਿਹੜਾ ਟਾਰਗੇਟ ਪ੍ਰੋਮਿਸ ਕੀਤਾ ਹੈ ਉਹ ਆਲਰੇਡੀ ਜਿਹੜਾ ਟਾਰਗੇਟ ਫਿਕਸ ਕੀਤਾ ਗਿਆ ਹੈ ਉਹਦੇ ਹਿਸਾਬ ਦੇ ਨਾਲ ਮੇਲ ਖਾਂਦਾ ਹੈ। ਸੋ ਉਹ ਬਹੁਤੀ ਜ਼ਿਆਦਾ ਟੈਨਸ਼ਨ ਲੈਣ ਵਾਲੀ ਗੱਲ ਨਹੀਂ ਹੈਗੀ। ਸੋ ਇਹ ਸੀਗਾ PR ਨੂੰ ਲੈ ਕੇ ਪਲਾਨ।
ਉਸ ਤੋਂ ਬਾਅਦ ਟੈਂਪਰੇਰੀ ਰੈਜ਼ੀਡੈਂਸ ਦੇ ਪਲਾਨ ਦੀ ਅਗਰ ਗੱਲ ਕਰੀਏ ਤੇ ਟੋਟਲ ਜਿਹੜੀ ਆਬਾਦੀ ਹੈ 4 ਕਰੋੜ 15 ਲੱਖ, ਯਾਨੀ ਕਿ 41.5 ਮਿਲੀਅਨ, ਉਸ ਆਬਾਦੀ ਦਾ 7.25% ਜਿਹੜਾ ਉਹ TR application, ਮਤਲਬ TR applicant ਨੇ ਕੈਨੇਡਾ ਦੇ ਵਿੱਚ, ਯਾਨੀ ਕਿ 3.02 ਮਿਲੀਅਨ, ਯਾਨੀ ਕਿ ਤਕਰੀਬਨ 30 ਲੱਖ ਬੰਦਾ ਜਿਹੜਾ ਕੈਨੇਡਾ ਦੇ ਵਿੱਚ ਉਹ ਟੈਂਪਰੇਰੀ ਹੈ, ਜਾਂ ਤਾਂ ਉਹ ਵਰਕ ਪਰਮਿਟ ਦੇ ਉੱਤੇ ਹੈ, ਜਾਂ ਉਹ ਸਟੂਡੈਂਟ Visa ਦੇ ਉੱਤੇ ਹੈ, ਜਾਂ ਫਿਰ ਹੋਰ ਕਿਸੇ ਵੀ ਸਟੇਟਸ ਦੇ ਉੱਤੇ, ਯਾਨੀ ਕਿ ਟੈਂਪਰੇਰੀ ਹੈ, ਉਹ ਕੈਨੇਡਾ ਦੇ ਵਿੱਚ PR ਨਹੀਂ ਹੈਗਾ, ਤਕਰੀਬਨ 30 ਲੱਖ। ਹੁਣ ਇਹਦੇ ਵਿੱਚ ਜਿਹੜਾ ਟਾਰਗੇਟ ਮਿਥਿਆ ਗਿਆ, ਉਹ ਧਿਆਨ ਨਾਲ ਸਮਝਿਓ। ਉਹ ਟਾਰਗੇਟ ਇਹ ਮਿਥਿਆ ਗਿਆ ਕਿ ਬਈ 2027 ਦੇ ਐਂਡ ਤੱਕ ਅਸੀਂ ਜਿਹੜੀ ਕੈਨੇਡਾ ਦੀ ਪੋਪੂਲੇਸ਼ਨ ਦਾ 5% TR application ਕਰ ਦੇਣੀਆਂ ਨੇ, ਯਾਨੀ ਕਿ ਜਿਹੜੇ ਉੱਥੇ TR ਨੇ ਉਹਨਾਂ ਨੂੰ ਸਿਰਫ 5% ਹੀ ਰਹਿਣ ਦੇਣਾ ਹੈ ਪੋਪੂਲੇਸ਼ਨ ਟੋਟਲ ਦਾ ਹਿੱਸਾ। ਹੁਣ ਟੋਟਲ ਪੋਪੂਲੇਸ਼ਨ ਦਾ ਜਿਹੜਾ 5% ਬਣਦਾ ਹੈ, ਉਹ ਵੀ ਮੈਂ ਕੈਲਕੂਲੇਸ਼ਨ ਗਿਣਤੀਆਂ ਮਿੰਤੀਆਂ ਕੁਝ ਲਗਾਈਆਂ ਨੇ, ਉਹ ਤੁਹਾਡਾ ਬਣਦਾ ਹੈ 20,75,000, ਯਾਨੀ ਕਿ ਆਉਣ ਵਾਲੇ 2027, 2 ਸਾਲਾਂ ਦੇ ਵਿੱਚ ਜਾਂ 3 ਸਾਲ ਕਹਿ ਲਓ, ਇਹਦੇ ਵਿੱਚ 20,75,000 ਜਿਹੜਾ ਉਹ ਟਾਰਗੇਟ ਰੱਖਿਆ ਗਿਆ ਕਿ ਇਹਦੋਂ ਥੱਲੇ ਥੱਲੇ ਜਿਹੜਾ ਹੈ ਜੇਕਰ ਪੋਪੂਲੇਸ਼ਨ ਕੈਨੇਡਾ ਦੀ ਨਹੀਂ ਵਧਦੀ। ਪਰ ਜੇਕਰ ਕੈਨੇਡਾ ਦੀ ਪੋਪੂਲੇਸ਼ਨ ਵੱਧਦੀ ਹੈ, ਸਿੰਪਲ ਜਿਹੀ ਗੱਲ ਹੈ ਯਾਰ, ਜੇਕਰ 3 ਸਾਲਾਂ ਦੇ ਵਿੱਚ, ਆਉਣ ਵਾਲੇ 3 ਸਾਲਾਂ ਦੇ ਵਿੱਚ 11 ਲੱਖ ਬੰਦਾ PR ਹੋ, 11,40,000 ਬੰਦਾ ਜਿਹੜਾ ਉਹਨੇ PR ਹੋ ਜਾਣਾ। 11,40,000 ਮੈਂ ਕਿਵੇਂ ਕਹਿ ਰਿਹਾ? 2025 ਦੇ ਵਿੱਚ ਅੰਕੜਾ ਰੱਖਿਆ ਗਿਆ 3,95,000, ਫਿਰ 26 ਦੇ ਵਿੱਚ 3,80,000, 3,65,000 27 ਦੇ ਵਿੱਚ, ਤੇ ਇਹ ਟੋਟਲ ਮਿਲਾ ਕੇ 11,40,000 ਬੰਦਾ, ਯਾਨੀ ਕਿ ਤਕਰੀਬਨ ਜਿਹੜੀ ਪੋਪੂਲੇਸ਼ਨ ਹੁਣ 41.5 ਮਿਲੀਅਨ ਹੈ, ਇਹ 43 ਮਿਲੀਅਨ ਹੋ ਜਾਣੀ ਹੈ। ਇਹ ਚੋਂ ਕੁਝ ਮੇਬੀ ਹੋ ਸਕਦਾ, ਮਤਲਬ ਕਿ ਉਹਦੇ ਨੇਚਰ ਦੀ ਗੱਲ ਹੈ, ਕੁਝ ਘਟਣ ਵਧਣਗੇ, ਕਿਉਂਕਿ ਇੱਕ ਬਰਥ ਦਾ ਗੱਲ ਹੁੰਦੀ ਹੈ, ਇੱਕ ਡੈਥ ਦੀ ਗੱਲ ਹੁੰਦੀ ਹੈ, ਸਾਰੀਆਂ ਆਪਸ ਦੇ ਵਿੱਚ ਜੇਕਰ ਉਹਦੇ ਹਿਸਾਬ ਦੇ ਨਾਲ ਚੱਲੀਏ ਥੋੜਾ ਬਹੁਤਾ ਅੱਗੇ ਪਿੱਛੇ ਹੋ ਸਕਦਾ। ਯਾਨੀ ਕਿ ਇੱਧਰ ਜੇਕਰ ਮਤਲਬ ਪਰਮਾਨੈਂਟ ਜਿਹੜੇ ਉਹ ਵਧਣਗੇ, ਤਾਂ ਉਸ ਕੰਡੀਸ਼ਨ ਦੇ ਵਿੱਚ ਜੇਕਰ ਆਪਾਂ ਹੁਣ ਦੇ ਹਿਸਾਬ ਦੇ ਨਾਲ ਹੀ ਲੈ ਕੇ ਚੱਲੀਏ ਤਾਂ 20,75,000 ਜਿਹੜੇ ਆ ਉਹ TR Canada ਦੇ ਵਿੱਚ ਹੋਣਗੇ। ਤੇ ਜੇ ਇਹਦੇ ਵਿੱਚੋਂ 11,40,000 PR ਹੋ ਜਾਂਦੇ 30 ਲੱਖ ਚੋਂ, ਤੇ ਵੈਸੇ ਹੀ 20 ਲੱਖ ਤੋਂ ਥੱਲੇ ਜਿਹੜੀ ਹੈ ਉਹ ਪੋਪੂਲੇਸ਼ਨ ਜਿਹੜੀ ਹੈ ਉਹ ਆ ਜਾਣੀ ਹੈ। ਪਰ ਹੁਣ ਗੱਲ ਇਹ ਹੈ ਕਿ ਭਾਈ TR ਦੀਆਂ ਹੋਰ ਐਪਲੀਕੇਸ਼ਨ ਵੀ ਤੇ ਲੱਗਣੀਆਂ ਨੇ। ਆਉਣ ਰੋਜ਼ ਦੇਖਦੇ ਆਪਾਂ Tourist Visa ਲੱਗਦਾ ਹੈ, ਵਰਕ ਪਰਮਿਟ ਲੱਗਦਾ ਹੈ, ਸਟੂਡੈਂਟ Visa ਲੱਗਦਾ ਹੈ, ਪਰ ਉਹਦੇ ਵਿੱਚ ਕੀ ਹੁੰਦਾ ਕਿ ਇਸ ਤਰ੍ਹਾਂ Visitor Visa ਵਾਲੇ ਜਾਂ Tourist Visa ਵਾਲੇ ਉਹ ਜਾ ਕੇ ਵਾਪਸ ਵੀ ਕਈ ਆਉਂਦੇ ਨੇ। ਉਸ ਤੋਂ ਇਲਾਵਾ ਮੋਸਟਲੀ ਨਹੀਂ ਆਉਂਦੇ, ਪਰ ਜਾ ਕੇ ਕਈ ਵਾਪਸ ਵੀ ਆਉਂਦੇ ਆ। ਉਸ ਤੋਂ ਇਲਾਵਾ ਕਈ ਜਿਹੜੇ ਸਟੱਡੀ ਪਰਮਿਟ ਤੇ ਗਏ ਨੇ, ਉਹਨਾਂ ਵਾਸਤੇ ਇਹ ਆ। ਹੁਣ ਦੇਖੋ, ਇਹਦੇ ਵਾਸਤੇ ਦੋ ਆਪਸ਼ਨ ਹੋ ਸਕਦੇ ਆ TR ਨੂੰ ਘੱਟ ਕਰਨ ਵਾਸਤੇ। ਜਾਂ ਤਾਂ ਭਈ ਜ਼ਿਆਦਾ ਤੋਂ ਜ਼ਿਆਦਾ ਐਪਲੀਕੇਸ਼ਨ ਜਿਹੜੀਆਂ ਨੇ ਉਹਨਾਂ ਨੂੰ PR ਕਰ ਦਿੱਤਾ ਜਾਵੇ, ਯਾਨੀ ਕਿ ਜ਼ਿਆਦਾ ਤੋਂ ਜ਼ਿਆਦਾ ਐਪਲੀਕੈਂਟ ਜਿਹੜੇ ਆ ਉਹਨਾਂ ਨੂੰ PR ਕੀਤਾ ਜਾਵੇ, ਯਾਨੀ ਕਿ ਜ਼ਿਆਦਾ PR ਦੀਆਂ ਐਪਲੀਕੇਸ਼ਨ ਐਕਸੈਪਟ ਕੀਤੇ ਜਾਣ। ਤੇ ਦੂਜਾ ਇਹ ਆ ਕਿ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਆ ਉਹ ਲੀਵ ਕਰ ਜਾਣ ਕੰਟਰੀ।
ਇਹ ਦੋ ਤਰੀਕੇ ਆ ਜਿਹਦੇ ਨਾਲ ਪੋਪੂਲੇਸ਼ਨ ਜਿਹੜੀ ਹੈ ਉਹਦੇ 5% ਹਿੱਸਾ ਜਿਹੜਾ ਉਹ TR ਦੇ ਵਿੱਚ ਆ ਸਕਦਾ ਹੈ। ਬਾਕੀ ਜਿਹੜੀਆਂ ਨਵੀਆਂ ਐਪਲੀਕੇਸ਼ਨ ਅਪਰੂਵ ਹੋਣਗੀਆਂ, ਉਹਨੂੰ ਲੈ ਕੇ ਵੀ ਜਿਹੜਾ ਟਾਰਗੇਟ ਫਿਕਸ ਕੀਤਾ ਗਿਆ, ਉਹ ਵੀ ਆਪਣੇ ਆਪ ਦੇ ਵਿੱਚ ਬਹੁਤ ਚਰਚਾ ਕਰਨ ਵਾਲੀ ਗੱਲ ਹੈ, ਜਿਹਦੇ ਵਿੱਚ ਸਟੱਡੀ ਪਰਮਿਟ ਤੇ ਕੈਪ ਦੀ ਗੱਲ ਕੀਤੀ ਗਈ। ਉਸ ਤੋਂ ਬਾਅਦ ਰਿਸਟ੍ਰਿਕਸ਼ਨਸ ਜਿਹੜੀਆਂ ਲਗਾਈਆਂ ਗਈਆਂ ਪੋਸਟ ਗ੍ਰੈਜੂਏਟ ਵਰਕ ਪਰਮਿਟ ਨੂੰ ਲੈ ਕੇ, ਉਸ ਤੋਂ ਬਾਅਦ ਜਿਹੜੀਆਂ ਰਿਸਟ੍ਰਿਕਸ਼ਨ ਜਿਹੜੀਆਂ ਨੇ ਉਹ ਸਪਾਊਸ ਓਪਨ ਵਰਕ ਪਰਮਿਟ ਨੂੰ ਲੈ ਕੇ ਲਗਾਈਆਂ ਗਈਆਂ, ਉਹਨਾਂ ਨੇ ਬਹੁਤ ਵੱਡਾ ਜਿਹੜਾ ਇਹਨਾਂ ਦਾ ਸਿਰਦਰਦੀ ਹੈ ਉਹ ਘੱਟ ਕਰ ਦੇਣੀ ਹੈ। ਸੋ ਉਹਦਾ ਕਰਕੇ ਜਿਹੜਾ ਆਪਾਂ ਜੇਕਰ ਓਵਰਆਲ ਇਹਦੀ ਗੱਲ ਕਰੀਏ ਤਾਂ ਭਾਈ ਇਹ ਕੋਈ ਬਹੁਤਾ ਨੈਗੇਟਿਵ ਇੰਪੈਕਟ ਨਹੀਂ ਹੈਗਾ, ਇਹਨੂੰ ਆਪਾਂ ਪੋਜ਼ਿਟਿਵ ਢੰਗ ਦੇ ਨਾਲ ਹੀ ਲੈ ਕੇ ਦੇਖ ਸਕਦੇ ਹਾਂ। ਉਸ ਤੋਂ ਬਾਅਦ ਉਹਨਾਂ ਦਾ ਇੱਕ ਟਾਰਗੇਟ ਹੋਰ ਹੈ ਕਿ ਜਿਹੜਾ ਫਰੈਂਕੋਫੋਨ ਕਮਿਊਨਿਟੀ ਹੈ ਉਹਨੂੰ ਇਨਕਰੀਜ਼ ਕਰਨਾ, 12% ਕਰ ਦੇਣਾ ਉਹਨਾਂ ਨੇ 2029 ਤੱਕ, ਜਿਹੜਾ ਕਿ ਪਹਿਲਾਂ ਹੀ 2025 ਦੇ ਵਿੱਚ 8.5% 25 ਤੇ 26 ਦੇ ਵਿੱਚ, ਉਸ ਤੋਂ ਬਾਅਦ 27 ਦੇ ਵਿੱਚ ਇਹਨੂੰ 10% ਕਰਨਾ ਤੇ 29 ਤੱਕ ਜਿਹੜਾ ਇਹਨੂੰ 12% ਕਰਨ ਦਾ ਟਾਰਗੇਟ ਰੱਖਿਆ ਗਿਆ ਗਵਰਨਮੈਂਟ ਦੇ ਵੱਲੋਂ। ਅੱਛਾ ਜੀ, ਹੁਣ ਇੱਕ ਗੱਲ ਹੋਰ ਆ ਜਾਂਦੇ ਆਪਾਂ, ਜਿਹੜੇ ਉਹਨਾਂ ਦੇ ਹੋਰ ਕਹਿ ਸਕਦੇ ਆ ਕਿ ਟਾਰਗੇਟ, ਉਹਦੇ ਵਿੱਚ ਇੱਕ ਟਾਰਗੇਟ ਹੈ ਕਿ ਗਲੋਬਲ ਸਕਿੱਲ ਸਟ੍ਰੈਟਜੀ ਉਹਨਾਂ ਨੇ ਬਣਾਈ ਹੈ, ਜਿਹਦੇ ਵਿੱਚ ਉਹਨਾਂ ਨੇ ਅਟਰੈਕਟ ਕਰਨਾ ਗਲੋਬਲ ਟੈਲੈਂਟ ਨੂੰ, ਯਾਨੀ ਕਿ ਦੁਨੀਆ ਭਰ ਤੋਂ ਉਹ ਚਾਹੁੰਦੇ ਆ ਕਿ ਗਲੋਬਲ ਟੈਲੈਂਟ ਜਿਹੜਾ ਉਹਨਾਂ ਕੋਲ ਅਟਰੈਕਟ ਹੋਵੇ। ਉਹਦੇ ਵਾਸਤੇ ਕੀ ਹੈ ਕਿ ਉਹ ਇੱਕ ਨਵਾਂ ਪ੍ਰੋਗਰਾਮ ਜਿਹੜਾ ਉਹ ਕੁਝ ਦਿਨ ਦੇ ਵਿੱਚ ਨਵਾਂ ਪ੍ਰੋਜੈਕਟ ਜਿਹੜਾ ਉਹ ਜਲਦੀ ਕਰਨਗੇ। ਦੇਖੋ, ਲਿਖਿਆ "New project that could help high growth Canadian business and entrepreneur attract talent." ਇਹ ਜਿਹੜਾ ਆਉਣ ਵਾਲੇ ਕੁਝ ਦਿਨ ਦੇ ਵਿੱਚ ਸਪੈਸ਼ਲੀ ਉਹਨਾਂ ਨੇ US ਨੂੰ ਟਾਰਗੇਟ ਕਰਨਾ ਹੈ, ਉਹ ਵੀ ਜਿਹੜਾ ਉਹ ਅਨਾਉਂਸ ਹੋ ਸਕਦਾ। ਸੋ ਇੱਕ ਨਵਾਂ ਪ੍ਰੋਗਰਾਮ ਹੈ ਜਿਹਦੇ ਨਾਲ ਗਲੋਬਲ ਟੈਲੈਂਟ ਜਿਹੜਾ ਉਹਨਾਂ ਨੇ ਵਰਕ ਪਰਮਿਟ ਉਹਨਾਂ ਨੂੰ ਦੇਣਾ ਹੈਗਾ। ਉਸ ਤੋਂ ਬਾਅਦ ਆ ਜਾਂਦੇ ਆ, ਇਹਨਾਂ ਨੇ ਇੱਕ ਡਿਜੀਟਲ ਸਰਵਿਸ ਟੂਲ ਦੀ ਗੱਲ ਕੀਤੀ ਸੀ ਜਿਹਦੇ ਨਾਲ ਕਿ ਬੈਕਲੌਗ ਘਟਾਇਆ ਜਾ ਸਕੇ, ਪ੍ਰੋਸੈਸਿੰਗ ਟਾਈਮ ਵਧਾਈ ਜਾ ਸਕੇ। ਉਸ ਤੋਂ ਬਾਅਦ ਇਹਨਾਂ ਨੇ ਲੀਗਲ ਕਹਿ ਸਕਦੇ ਆ ਕਿ ਸਿਸਟਮ ਪ੍ਰੋਵਾਈਡ ਕਰਨ ਦੀ ਗੱਲ ਕੀਤੀ ਸੀ ਅਸਾਈਲਮ ਸੀਕਰਸ ਨੂੰ, ਤਾਂ ਕਿ ਉਹਨਾਂ ਦੇ ਐਪਲੀਕੇਸ਼ਨ ਜਿਹੜੀਆਂ ਉਹ ਟਾਈਮਲੀ ਵਾਈਂਡ ਅਪ ਹੋ ਸਕਣ, ਕੇਸ ਜਿਹੜੇ ਖਤਮ ਹੋ ਸਕਣ। ਉਸ ਤੋਂ ਬਾਅਦ increasing resources for border security, tighten visa require। ਉਹਨਾਂ ਨੇ Visa ਜਿਹੜਾ ਉਹਨੂੰ ਟਾਈਟ ਕਰਨ ਵਾਸਤੇ ਤੇ ਬਾਰਡਰ ਤੇ ਸਿਕਿਉਰਿਟੀ ਵਧਾਉਣ ਵਾਸਤੇ ਤੇ ਇਨਫੋਰਸਮੈਂਟ Immigration ਫਰਾਡ ਦੇ ਅਗੇਂਸਟ ਕਰਨ ਵਾਸਤੇ ਵੀ ਜਿਹੜਾ ਉਹ ਅਹਿਦ ਲਿਆ ਸੀਗਾ। ਸੋ ਇਹ ਸਾਰੇ ਉਹਨਾਂ ਦੇ ਪਲਾਨ ਸੀਗੇ, ਪਰ ਇਹਨੂੰ ਓਵਰਆਲ ਜੇਕਰ ਆਪਾਂ ਘੋਖੀਏ ਤਾਂ ਜਿੰਨੀ ਟੈਨਸ਼ਨ ਆਪਾਂ ਲੈ ਰਹੇ ਸੀ, ਇੰਨੀ ਟੈਨਸ਼ਨ ਲੈਣ ਵਾਲੀ ਕੋਈ ਗੱਲ ਹੈਗੀ ਨਹੀਂ ਹੈ। ਨੈਚੁਰਲੀ ਜੇਕਰ ਇਸੇ ਹਿਸਾਬ ਦੇ ਨਾਲ ਚੱਲਦੇ ਨੇ ਤਾਂ ਵੀ ਕੋਈ ਬਹੁਤੀ ਟੈਨਸ਼ਨ ਨਹੀਂ ਹੋਏਗੀ। ਥੋੜਾ ਬਹੁਤਾ ਤੇ ਉੱਪਰ ਨੀਚੇ ਜਿਹੜੀਆਂ ਉਹ ਸਰਕਾਰਾਂ ਕਰਦੀਆਂ ਹੀ ਹੁੰਦੀਆਂ ਨੇ, ਜਿੰਨਾ ਪ੍ਰੋਮਿਸ ਕਰਨ ਓਨਾ ਤੇ ਕੋਈ ਵੀ ਡਿਲੀਵਰ ਨਹੀਂ ਕਰਦਾ, ਪਰ ਜੇਕਰ ਇਹ ਤੋਂ ਅੱਧਾ ਵੀ ਡਿਲੀਵਰਡ ਕਰ ਦਿੰਦੇ ਤਾਂ ਵੀ ਕੈਨੇਡੀਅਨਸ ਜਿਹੜੇ ਆ ਉਹ ਕਾਫੀ ਖੁਸ਼ ਹੋ ਜਾਣੇ ਆ। ਉਮੀਦ ਕਰਦਾ ਵਲੌਗ ਪਸੰਦ ਆਇਆ ਹੋਵੇਗਾ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ। ਤੁਹਾਡਾ ਚੈਨਲ ਹੈ, ਇੱਥੇ ਸਿਰਫ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।